ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਤੇ ਇਹ ਪਿੰਡ ਮਾਣੂਕੇ ਗਿੱਲ ਤੋਂ ਜਦੋਂ ਆਪਾਂ ਜਾਂਦੇ ਆ ਮਿੱਤਰੋ ਲੋਪੋ ਵਾਲੀ ਸਾਈਡ ਨੂੰ, ਤੇ ਮਾਣੂਕੇ ਗਿੱਲ ਤੋਂ ਸਿੱਧਾ ਪਿੰਡ ਪਹਿਲਾਂ 10 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਰਾਊਕੇ ਕਲਾਂ ਪਿੰਡ ਆਉਂਦਾ। ਰਾਊਕੇ ਕਲਾਂ ਪਿੰਡ ਤੋਂ ਜਦੋਂ ਆਪਾਂ ਲੋਪੋ ਵਾਲੇ ਪਾਸੇ ਨੂੰ ਜਾਂਦੇ ਆ ਨਾ ਮਿੱਤਰੋ, ਜਿੱਥੇ ਲੋਪੋ ਵਾਲੇ ਪਾਸੇ ਨੂੰ ਗੇਟ ਮੁੜਦਾ ਵਾ ਰਾਊਕਿਆਂ ਤੋਂ, ਉਹ ਗੇਟ ਦੇ ਕੋਲੇ ਥੋੜਾ ਜਿਹਾ ਪਿੱਛੇ ਰਹਿ ਜਾਂਦਾ ਵਾ ਮਿੱਤਰੋ। ਰਾਊਕੇ ਵਾਲੇ ਪਾਸੇ ਨੂੰ ਇੱਕ ਬਾਈ ਦੀ ਗਲੀ ਮੁੜਦੀ ਆ ਤੇ ਘਰੇਲੂ ਪਰਿਵਾਰ ਆ। ਲੈ ਦੀਪ ਸਿੰਘ, ਇੱਕ ਬਰਾਂਡੇ ਵਾਲੇ ਪਾਸੇ ਨੂੰ ਕੈਮਰਾ ਕਰੀ ਮੇਰਾ ਬਾਈ। ਜਦੋਂ ਜਿੱਥੋਂ ਤੁਹਾਨੂੰ ਮੈਂਹ ਵਿਖਾਉਣੀ ਆ ਨਾ ਮਿੱਤਰੋ, ਇਸ ਘਰ ਦੇ ਵਿੱਚ ਵੀ ਟੌਪ ਦੀ ਬਰੀਡ ਦੇ ਜਾਨਵਰ ਆ। ਬਹੁਤ ਚੰਗਾ ਮਾਲੀ ਵੀ ਰਹਿ ਕੇ ਗਿਆ ਬਾਈ ਦੇ ਕੋਲੇ ਔਰ ਚੰਗੀਆਂ ਸੀਮਨ ਦੀਆਂ ਪ੍ਰੋਪਰ ਰਿਕਾਰਡ ਵਾਲੀਆਂ ਝੋਟੀਆਂ ਬਾਈ ਤਿਆਰ ਕਰੀ ਜਾਂਦਾ ਪਿੱਛੇ। ਔਰ ਨਾਲ ਦੀ ਨਾਲ ਤੁਹਾਨੂੰ ਪਤਾ ਹੁੰਦਾ ਜਿਹੜੀ ਕਿਸਾਨ ਦੀ ਕਮਾਈ ਆ ਨਾ, ਉਹ ਹੈਗੀ ਆ ਮਿੱਤਰੋ, ਸਹੀ ਤਾਂ ਇੱਕ ਅੱਧਾ ਜਾਨਵਰ ਕੱਢ ਲੈਣਾ, ਚਲੋ ਕੋਈ ਗਰਜ ਨਿਕਲ ਜਾਂਦੀ। ਦੁੱਧ ਦੇ ਨਾਲ ਜਦ ਪਸ਼ੂ ਤਿਆਰ ਹੋਈ ਜਾਂਦੇ, ਦਾਣੇ ਪੱਕੇ ਦੇ ਨਾਲ ਪਲੀ ਜਾਂਦੇ ਆ। ਆਜੋ ਗੱਲਾਂ ਬਾਤਾਂ ਕਰਦੇ ਆ, ਕਿਹੜੇ ਘਰੇ ਜਾਨਵਰ ਖੜੇ ਹੋਏ ਆ, ਕੀ ਡਿਟੇਲ ਆ, ਕੀ ਗੱਲਬਾਤ ਆ, ਸਾਰੀ ਡਿਟੇਲ ਲੈਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਚ ਸਾਰੇ?
ਵਧੀਆ। ਹਾਂਜੀ ਹਾਂ।
ਕੱਟਾ ਵੇਚ ਗਿਆ ਹੀ ਫਿਰ?
ਹਾਂਜੀ, ਵਿਕ ਗਿਆ ਜੀ ਕੱਟਾ।
ਠੀਕ ਹੈ, ਫੋਨ ਕਿੰਨੇ ਕੁ ਆਏ ਫਿਰ?
ਵਾਹਵਾ ਆਏ ਜੀ ਫੋਨ।
ਹਾਂ ਠੀਕ ਹੈ, ਚੱਕੀ ਗਿਆ ਸੀਗਾ?
ਹਾਂਜੀ।
ਠੀਕ ਹੈ ਬਾਈ, ਦਿੱਤੀਆਂ ਵਧਾਈਆਂ ਫਿਰ ਝੋਟੇ ਦੀਆਂ ਵੀ ਲੋਕਾਂ ਨੇ?
ਹਾਂਜੀ ਹਾਂਜੀ ਹਾਂਜੀ, ਬਹੁਤ।
ਠੀਕ ਹੈ ਬਾਈ। ਅੱਛਾ ਵੀਰੇ, ਨਾਮ ਦੱਸ ਦਈਏ ਕਿਹੜਾ?
ਰਾਜਵਿੰਦਰ ਸਿੰਘ ਜੀ।
ਰਾਜਵਿੰਦਰ ਸਿੰਘ।
ਹਾਂਜੀ।
ਰਾਜਵਿੰਦਰ ਬਾਈ, ਘਰ ਤਾਂ ਆਪਣਾ ਆ ਗਿਆ ਲੋਪੋ ਵਾਲੇ ਕੱਟ ਤੇ, ਹਨਾ?
ਹਾਂਜੀ।
ਠੀਕ ਆ। ਅੱਛਾ ਰਾਜਵਿੰਦਰ ਬਾਈ, ਜਿਹੜੀ ਮੈਂਹ ਅੱਜ ਆਪਾਂ ਵਿਖਾਉਣੀ ਹੈ ਦਰਸ਼ਕ ਵੀਰਾਂ ਨੂੰ, ਇਹ ਤੁਹਾਨੂੰ ਵਿਖਾਉਣ ਤੋਂ ਪਹਿਲਾਂ ਇੱਕ ਗੱਲ ਦੱਸ ਦੇਵਾਂ, ਐਂਚੀ ਟੇਪ ਇੱਥੇ ਕਿਤੇ ਪਿਆ ਹੀ ਹੋਊਗਾ, ਕਿੱਥੇ ਲੈ ਗਏ ਬਾਈ?
ਹਾਂਜੀ,
ਆ ਬਾਈ ਵਿਖਾਈ, ਲੈ ਆ ਦੀਪ ਸਿੰਘ ਵਿਖਾਈ ਦੇ, ਲੋਕ ਐਵੇਂ ਨਾ ਕਹਿਣ ਕਿਤੇ ਪਹਿਲਾਂ ਭਰਾਵੋ ਹੈ ਤਾਂ ਸਲਾਈ ਵਾਲਾ ਹੀ ਆ, ਬੁੜੀਆਂ ਵਾਲੇ ਚੱਕ ਕੇ ਲਿਆਉਣਾ ਪਿਆ ਸਾਨੂੰ, ਉੱਦਾਂ ਤਾਂ ਲੱਭਿਆ ਨਹੀਂ, ਪਰ ਮਾਰਤਾ ਕਿੰਨਾ ਕੱਦ ਆ ਉਹ ਦੱਸ ਦੇਣਾ ਤੁਹਾਨੂੰ। 5.5 ਫੁੱਟ ਇਹਦੀ ਉਚਾਈ ਆ ਮਿੱਤਰੋ, ਤੇ ਸਿੰਗਾਂ ਤੋਂ ਲੈ ਕੇ ਪੁੜੇ ਤੀਕ, ਪਿੱਛੋਂ ਤੀਕ ਉਹ ਜਿਹੜੀ ਲੰਬਾਈ ਹੈਗੀ ਆ 9.5 ਫੁੱਟ, ਤੁਸੀਂ 9 ਰੱਖ ਲਿਓ। 9.5 ਫੁੱਟ ਲੰਬਾਈ ਵਾਲੀ ਮੈਂਹ ਹੋਵੇ ਤੇ 5.5 ਫੁੱਟ ਦੀ ਉਚਾਈ ਵਾਲੀ ਮੈਂਹ ਹੋਵੇ, ਫਿਰ ਤੁਸੀਂ ਇਹ ਹਿਸਾਬ ਲਾ ਲਓ ਵੀ ਪਿਕਅਪ ਗੱਡੀ ਦੇ ਵਿੱਚ ਮਸਾਂ ਪੂਰੀ ਆਉਂਦੀ ਹੈ। ਉਹ ਚੀਜ਼ ਵਿਖਾਉਣੀ ਆ ਤੁਹਾਨੂੰ ਮਿੱਤਰੋ। ਅੱਛਾ ਰਾਜਵਿੰਦਰ ਬਾਈ, ਕਿੰਨਵਾਂ ਸੂਆ ਸੂਣਾ ਇਹਨੇ?
ਵੀਰੇ ਚੌਥਾ ਸੂਆ ਸੂਣਾ ਜੀ।
ਚੌਥਾ ਸੂਆ ਐਤਕੀ ਇਹਨੇ ਸੂਣਾ ਵਾ।
ਹਾਂਜੀ।
ਪਹਿਲੇ ਸੂਏ ਕਿ ਦੂਜੇ ਸੂਏ, ਸੌਰੀ ਤੀਜੇ ਸੂਏ ਕਿੰਨਾ ਦੁੱਧ ਦੇਗੀ?
ਆਪਣੇ ਕੋਲੇ ਬਾਈ ਜੀ ਇਹਨੇ ਤੀਜੇ ਸੂਏ 19 ਕਿਲੋ ਦੁੱਧ ਦਿੱਤਾ ਸੀ।
ਤੀਜੇ ਸੂਏ 19 ਕਿਲੋ ਦੁੱਧ ਇਹਨੇ ਪੂਰਾ ਰਿਕਾਰਡ ਕਰਵਾਤਾ ਹੈ।
ਹਾਂਜੀ।
ਠੀਕ ਆ ਬਈ, ਢਿੱਲੀ ਵੀ ਹੋ ਗਈ ਸੀ ਤੂੰ ਨਾ, ਕੀ ਕਾਰਨ ਬਣ ਗਿਆ ਸੀ ਉਦੋਂ ਪਿਛਲੇ ਸੂਏ?
ਹਾਂਜੀ ਹਾਂਜੀ, ਥੋੜੀ ਜਿਹੀ ਇੱਕ ਦਾ ਬੁਖਾਰ ਹੋ ਗਿਆ ਸੀਗਾ ਜੀ।
ਬੁਖਾਰ ਹੋ ਗਿਆ ਸੀ।
ਹਾਂ
ਠੀਕ ਹੈ ਬਾਈ, ਅੱਜ ਇਹਦੇ ਕਿੰਨੇ ਦਿਨ ਪਏ ਆ ਬਾਈ ਹਜੇ?
ਬਾਈ 10 ਦਿਨ ਲਊਗੀ ਜੀ ਹਜੇ। ਟਾਈਮ ਤਾਂ ਵੈਸੇ 10 ਦਿਨ ਰਹਿੰਦੇ ਆ, ਪਰ ਗਰਮੀ ਦਾ ਮੌਸਮ ਕਰਕੇ ਹੋ ਸਕਦਾ।
ਵੀ 10 ਹੀ ਰੱਖ ਲਈਏ ਆਪਾਂ।
ਹਾਂਜੀ
ਥੱਲੋਂ ਤਾਂ ਫਿਰ ਬਹੁਤ ਸੋਹਣੀ ਫਸ ਜਾਂਦੀ ਹੋਣੀ ਬਾਈ, ਹਾਂਜੀ ਤੁਰਦੀ ਭਲਵਾਨਾਂ।
ਹਾਂਜੀ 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 ਬਾਈ, ਹਾਂਜੀ।
ਠੀਕ ਹੈ ਬਈ, ਚੋਣ ਚਾਣ ਕਿਵੇਂ ਲੱਗਾ?
ਚੋਣ ਚਾਣ ਪੂਰਾ ਵਧੀਆ ਜੀ, ਓਕੇ ਆ ਜਮਾਂ ਪੋਲੀ ਜੀ।
ਓਕੇ ਜਾਵਾਂ ਪੋਲੀ ਆ। ਅੱਛਾ, ਕਿਉਂਕਿ ਕੀਮਤ ਵਾਲੀ ਮੈਂਹ ਆ ਹਨਾ, ਕੋਈ ਨੁਕਸ ਫਾਲਟ ਤਾਂ ਨਹੀਂ ਮੈਂਹ ਦੇ ਵਿੱਚ?
ਹਾਂਜੀ ਬਾਈ। ਨਾ ਜੀ, ਕੋਈ ਨਹੀਂ।
ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ, ਕਿਉਂਕਿ ਹੁਣ ਦਰਸ਼ਕ ਵੀਰ ਕਹਿੰਦੇ ਦੁੱਧ ਨਾ ਮੇਰਾ ਬਾਈ ਬਣ ਕੇ ਭਾਵਾਂ ਦੀ ਤੂੰ ਜਿੰਨਾ ਵੀ ਚੋਇਆ ਇਮਾਨਦਾਰੀ ਦੇ ਨਾਲ ਕਿਲੋ ਘੱਟ ਦੱਸਦੀ ਵੀ ਜਿਹੜੇ ਲੋਕ ਕਹਿਣ ਵੀ ਹਾਂ ਚੋਲੀਏ ਸਵਾਦ ਆ ਜੇ, ਜਿੰਨੇ ਪੈਸੇ ਲਾਉਣੇ ਕਿੰਨਾ ਦੁੱਧ ਸੀਗਾ ਸਹੀ ਚੋ?
ਹਾਂਜੀ ਹਾਂਜੀ। ਨਹੀਂ ਬਾਈ, 19 ਕਿਲੋ ਦਿੱਤਾ ਇਹਨੇ ਆਪਣੇ ਕੋਲੇ ਸਹੀ ਜਮਾ।
ਇਹ 19 ਕਿਲੋ ਦੁੱਧ ਚੋਇਆ ਹੋਇਆ ਪਿਆ।
ਹਾਂ ਹਾਂ।
ਇਹ ਵੀ ਗੱਲ ਆ ਇਹਦੇ ਵਿੱਚ, ਤੂੰ ਵੀ ਇੱਕ ਗੱਲ ਹੋਰ ਹੁੰਦੀ ਹੈ ਨਾ, ਦੁੱਧ ਸੂਏ ਦਾ ਵੀ ਹੁੰਦਾ ਯਾਰ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਗੱਲ ਤਾਂ ਇਹ ਆਪਣੇ ਤਾਂ ਚਲੋ ਠੀਕ ਆ, ਕਈ ਵਾਰੀ ਸੂਆ ਕਿਵੇਂ ਦਾ ਹੁੰਦਾ, ਕਈ ਵਾਰੀ ਸੂਆ ਕਿਵੇਂ ਦਾ।
ਹਾਂ।
ਹੁਣ 10 ਦਿਨ ਕਿਹੜੇ ਤੋਂ ਗੱਭਣ ਕਰਵਾਤੀ?
ਇਹ ਵੀਰੇ ਆਪਣੇ ਵਾਲੇ ਸਾਹਣ ਤੋਂ ਗੱਭਣ ਆ ਜੀ।
ਆਪਣੇ ਲੋਕਲ ਸੰਤ ਵੱਡੇ ਤੋਂ।
ਹਾਂਜੀ।
ਠੀਕ ਹੈ ਬਾਈ ਫਿਰ ਤਾਂ। ਅੱਛਾ, ਹੁਣ ਫਿਰ ਇਹਦਾ ਰੇਟ ਕੀ ਤੈਅ ਕੀਤਾ ਉਸਤਾਦ?
ਰੇਟ ਵੀਰੇ ਫੋਨ ਤੇ ਤੈਅ ਕਰਨਾ।
ਰੇਟ ਫੋਨ ਤੇ ਕਹਿਤਾ ਗਿਆ।
ਹਾਂਜੀ।
ਲੈ ਵੀ ਮੈਂ ਤੋਰ ਦੇ ਮਾੜੀ ਜੀ, ਹੁਣ ਖੋਲ ਦੇ, ਡਰਦੀ ਤਾਂ ਨਹੀਂ ਬਾਲਾ?
ਨਹੀਂ, ਡਰਦੀ ਨਹੀਂ ਜੀ ਬਾਹਲਾ।
ਮਾੜਾ ਜਿਹਾ ਉਹਨੂੰ ਤੋਰਦੀ ਪਰਲੇ ਪਾਸੇ ਨੂੰ ਚੰਗਾ। ਲੈ ਵੀ ਮਿੱਤਰੋ, ਹਜੇ ਇਹਦੇ 10 ਦਿਨ ਪਏ ਆ ਸੂਣ ਦੇ ਵਿੱਚ। ਵੇਖੋ ਕਿਰਾਂ ਦੀ ਵੱਡੀ ਵੱਡੀ ਮੈਂਹ, ਤੁਸੀਂ ਨਾ ਆਪ ਹੀ ਅੰਦਾਜ਼ਾ ਲਾਇਆ ਜੇ 5.5 ਫੁੱਟ ਇਹਦਾ ਕੱਦ ਆ ਤੇ 9.5 ਫੁੱਟ ਇਹਦੀ ਸਿੰਗਾਂ ਤੋਂ ਲੈ ਕੇ ਪੁੜੇ ਤੇ ਇੱਕ ਲੰਬਾਈ ਆ।
ਨਾ ਪੁੱਤ, ਆ ਜਾ ਆ ਜਾ ਆ ਜਾ ਪੁੱਤ, ਆ ਜਾ।
ਹੋ ਸਕਦਾ ਹੋਵੇ 10 ਹੀ, ਪਰ ਤੁਹਾਨੂੰ 9.5 ਅਸੀਂ ਆਪ ਹੀ ਥੋੜਾ ਜਿਹਾ ਘੱਟ ਰੱਖਿਆ, ਢਿੱਲਾ ਫੀਤਾ ਲਾ ਕੇ ਕੱਦ ਲਾਇਆ ਇਹਦਾ ਵੀ ਆਈਡੀਆ ਹੋ ਜੇ, ਕਿਉਂਕਿ ਇਹ ਹੁੰਦੀ ਹੈ ਗੱਲ ਫੀਤਾ ਲਾਉਣ ਦਾ ਮਤਲਬ ਮੇਰਾ ਕੀ ਸੀ, ਕਿਉਂਕਿ ਫੀਤੇ ਦੇ ਨਾਲ ਨਾ ਤੇ ਕੱਦ ਦੀ ਲੰਬਾਈ ਉਚਾਈ ਦਾ ਸਾਰਾ ਪਤਾ ਲੱਗ, ਕਿਉਂਕਿ ਕੈਮਰਾ ਕਈ ਵਾਰੀ ਵੱਡੀ ਮੈਂਹ ਨੂੰ ਛੋਟੀ ਵਿਖਾ ਦਿੰਦਾ ਹੁੰਦਾ ਤੇ ਛੋਟੀ ਮੈਂਹ ਨੂੰ ਵੱਡੀ ਵਿਖਾ ਦਿੰਦਾ ਹੁੰਦਾ, ਇਸ ਕਰਕੇ ਤੁਹਾਨੂੰ ਆਈਡੀਆ ਹੋ ਜਾਊਗਾ। ਠੀਕ ਆ, ਹੁਣ ਜੇ ਤੁਸੀਂ ਕੰਧ ਦੇ ਰਤਿਆਂ ਵਾਲੇ ਪਾਸੇ ਗਿਣ ਕੇ ਕੱਦ ਮਿਣਨਾ ਤਾਂ ਵੀ ਤੁਸੀਂ ਬਈ ਅਨਪੜ੍ਹਤਾ ਵਾਲੀ ਜਿਹੜਾ ਕੱਦ ਹੁੰਦਾ ਉਹ 17 18 ਰਤੇ ਕੰਧ ਦਾ ਇਹਦਾ ਜਿਹੜਾ ਰਤੇ ਆ ਉਂਡਾ ਕੱਦ ਆ। ਰੇਟ ਬਾਈ ਨੇ ਇਹਦਾ ਫੋਨ ਦੇ ਉੱਤੇ ਤੈਅ ਕਰਨਾ। ਚੌਥਾ ਸੂਆ ਇਹਨੇ ਸੂਣਾ ਵਾ ਮਿੱਤਰੋ, 19 ਕਿਲੋ ਦੁੱਧ ਤੀਜੇ ਸੂਏ ਇਹਦਾ ਚੋਣ ਦਾ ਪੀਕ ਲੈਵਲ ਦਾ ਰਿਕਾਰਡ ਆ। ਬਾਕੀ ਮੈਂਹ ਦੱਸਦੀ ਆ, ਮੈਂਹ ਦਾ ਬਾਡੀ ਸਟਰਕਚਰ ਦੱਸਦਾ, ਮੈਂਹ ਦੀ ਜਿਹੜੀ ਲੰਬਾਈ ਉਚਾਈ ਦੱਸਦੀ ਆ, ਪੂਰੀ ਵੱਡੀ ਤੇ ਜ਼ਬਰਦਸਤ ਮੈਂਹ ਆ। ਅੱਛਾ ਵੀਰੇ, ਨੰਬਰ ਬਈ ਆਪਣਾ ਕਿੰਨਾ ਆ ਗਿਆ?
ਨੰਬਰ ਵੀਰੇ 97800।
97800।
ਹਾਂਜੀ, 14329।
14329।
ਹਾਂ, ਇੱਕ ਆਪਣਾ ਦੂਜਾ ਨੰਬਰ ਵੀ ਲਿਖ ਲਓ ਜੀ।
97800 978114 7। ਅੱਛਾ, ਇੱਕ ਵਾਰੀ ਪਹਿਲਾਂ ਇਹ ਦੱਸ ਦਈਏ 978114 329 ਹੈ ਨਾ?
ਇੱਕ ਨੰਬਰ ਹੈਗਾ 978। ਹਾਂਜੀ।
ਦੂਜਾ ਨੰਬਰ ਦੱਸ ਦਿਓ।
ਦੂਜਾ ਹੈਗਾ 98553 55380।
985 98553 55380।
55380। ਹਾਂਜੀ।
98 553।
553 55380।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਦੇ ਨਾਲ ਤੁਸੀਂ ਗੱਲਬਾਤ ਮਿੱਤਰੋ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ।